Well, India uh, is not going to be buying Russian oil anymore. And Hungary.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਨਮੋਲ ਗਿੱਲ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕਾਹਤੋਂ ਯਾਨੀ ਕਿ ਇੰਡੀਆ ਵਿੱਚ ਪੈਟਰੋਲ ਡੀਜ਼ਲ ਦਾ ਰੇਟ ਯਾਨੀ ਕਿ ਵਧਣ ਜਾ ਰਿਹਾ ਆਉਣ ਵਾਲੇ ਟਾਈਮ ਵਿੱਚ। ਸੋ ਦੋਸਤੋ, ਯਾਨੀ ਕਿ ਆਪਾਂ ਨੂੰ ਪਤਾ ਹੀ ਆ ਕਿ ਡੋਨਲਡ ਟਰੰਪ ਨੇ ਟੈਰਿਫ ਲਾਏ ਹੋਏ ਆ ਇੰਡੀਆ ਤੇ ਪੰਜਾਹ ਪਰਸੈਂਟ, ਕਿ ਜਿਹੜਾ ਬੰਦਾ ਰਸ਼ੀਆ ਨਾਲ ਵਪਾਰ ਕਰੂਗਾ ਉੱਤੇ ਟੈਰਿਫ ਲੱਗੂਗਾ। ਸੋ ਦੋਸਤੋ, ਇੰਡੀਆ ਨੇ ਹੌਲੀ ਹੌਲੀ ਯਾਨੀ ਕਿ ਰਸ਼ੀਆ ਤੋਂ ਤੇਲ ਲੈਣਾ ਘੱਟ ਕਰਤਾ ਆ ਅਮਰੀਕਾ ਦੇ ਦਬਾਅ ਵਿੱਚ, ਤੇ ਦਸੰਬਰ ਤੱਕ ਪੂਰੀ ਤਰ੍ਹਾਂ ਬੰਦ ਕਰ ਦੇਣਾ ਵਾ ਤੇਲ ਖਰੀਦਣਾ। ਸੋ ਜਿਹੜਾ ਰਸ਼ੀਆ ਸੀ ਉਹ ਆਪਾਂ ਨੂੰ ਸਸਤਾ ਤੇਲ ਦਿੰਦਾ ਸੀਗਾ ਇੰਡੀਆ ਨੂੰ ਹੋਰ ਮੁਲਕਾਂ ਦੇ ਮੁਕਾਬਲੇ, ਤੇ ਇੱਕ ਹੈ ਵੀ ਲਾਗੇ ਸੀਗਾ ਬਾਕੀ ਮੁਲਕਾਂ ਦੇ ਹਿਸਾਬ ਨਾਲ ਅਫਰੀਕਾ ਜਾਂ ਅਮਰੀਕਾ ਤੋਂ, ਤੇ ਉਹਦਾ ਰੇਟ ਵੀ ਘੱਟ ਸੀਗਾ ਤੇ ਉਹਦੇ ਕਰਕੇ ਇੰਡੀਆ ਨੂੰ ਬਹੁਤ ਫਾਇਦਾ ਹੁੰਦਾ ਸੀ। ਬਾਕੀ ਸਾਰੀ ਦੁਨੀਆ 'ਚ ਤੇਲ ਦੇ ਪ੍ਰਾਈਸ ਬਹੁਤ ਜ਼ਿਆਦਾ ਸੀ ਤੇ ਇੰਡੀਆ ਦੇ ਵਿੱਚ ਉਹਨਾਂ ਦੇ ਮੁਕਾਬਲੇ ਤੇਲ ਦਾ ਪ੍ਰਾਈਸ ਬਹੁਤ ਯਾਨੀ ਕਿ ਘੱਟ ਸੀਗਾ। ਇੱਕ ਜਿਹੜਾ ਹੋਰ ਡਿਸੀਜਨ ਅਮਰੀਕਾ ਨੇ ਲਿਆ ਹੋਇਆ ਵਾ ਕਿ ਦੋ ਕੰਪਨੀਆਂ ਤੇ ਬੈਨ ਲਾਤਾ ਵਾ, ਇੱਕ ਤਾਂ ਰੋਜ਼ਨੈਫਟ ਆ, ਇੱਕ ਲੂਕ ਆਇਲ ਆ। ਇਹ ਕਿਸੇ ਵੀ ਤਰ੍ਹਾਂ ਇੰਗੇਜਮੈਂਟ ਕਰਦੀਆਂ ਹੋਣਗੀਆਂ ਰਸ਼ੀਆ ਨਾਲ। ਤੇ ਹੋਰ ਅਨਾਉਂਸਮੈਂਟ ਉਹਨਾਂ ਨੇ ਇਹ ਕੀਤੀ ਆ ਕਿ ਜਿਹੜੀ ਵੀ ਕੰਪਨੀ ਯਾਨੀ ਕਿ ਰਸ਼ੀਆ ਤੋਂ ਤੇਲ ਲਊਗੀ ਜਾਂ ਜਿਹੜਾ ਉਹਦਾ ਇੰਸ਼ੋਰੈਂਸ ਕਰੂਗੀ, ਉੱਤੇ ਵੀ ਸੈਂਕਸ਼ਨ ਲਾ ਦੇਣੇ ਆ ਯੂ ਐਸ ਨੇ, ਉਹਦਾ ਭੱਠਾ ਬਿਠਾ ਦਾਂਗੇ ਅਸੀਂ, ਜਿਹੜਾ ਵੀ ਕੋਈ ਵੀ ਇੰਸ਼ੋਰੈਂਸ ਕਰੂਗਾ ਜਾਂ ਹੋਰ ਵੀ ਕੋਈ ਕੰਮ ਕਰੂਗਾ, ਕੋਈ ਕਿਸੇ ਵੀ ਤਰ੍ਹਾਂ ਨਾਲ ਜੁੜੂਗਾ ਉਹਦੇ, ਉਹਨੂੰ ਯਾਨੀ ਕਿ ਉਹਦਾ ਮੱਕੂ ਠੱਪ ਕੇ ਰੱਖਾਂਗੇ ਅਸੀਂ, ਅਮਰੀਕਾ ਵਾਲੇ ਕਹਿੰਦੇ ਆ। ਜਿਹੜਾ ਰਸ਼ੀਅਨ ਆਇਲ ਸੀਗਾ ਉਹ ਇੰਡੀਆ ਨੂੰ ਯਾਨੀ ਕਿ ਦਸ ਪੰਦਰਾਂ ਡਾਲਰ ਪਰ ਬੈਰਲ ਸਸਤਾ ਪੈਂਦਾ ਹੁੰਦਾ ਸੀਗਾ, ਤੇ ਹੁਣ ਕੋਈ ਹੋਰ ਅਲਟਰਨੇਟ ਲੱਭੂਗਾ ਇੰਡੀਆ, ਕਿਸੇ ਹੋਰ ਕੰਟਰੀ ਤੋਂ ਤੇਲ ਲਊਗਾ ਮਹਿੰਗਾ। ਤੇ ਚਲੋ ਜੇ ਕੱਚਾ ਤੇਲ ਮਹਿੰਗਾ ਹੋਊਗਾ ਫਿਰ ਜੈਨੂਅਨ ਗੱਲ ਇਹੀ ਆ ਕਿ ਜੇ ਰਿਫਾਈਨ ਕਰਾਂਗੇ ਤਾਂ ਉਹਦੀ ਤੇਲ ਦੀ ਕੀਮਤ ਵੀ ਥੋੜ੍ਹੀ ਜ਼ਿਆਦਾ ਹੋਊਗੀ ਇਹਦੇ ਨਾਲੋਂ। ਸੋ ਟਰੰਪ ਨੇ ਟੈਰਿਫ ਕਾਹਤੇ ਲਾਏ ਆ ਇੰਡੀਆ ਤੇ ਜਾਂ ਹੋਰ ਕੰਟਰੀਆਂ ਤੇ, ਤੇ ਰਸ਼ੀਆ ਤੋਂ ਤੇਲ ਲੈਣਾ ਬੰਦ ਕਾਹਤੇ ਕਰਨਾ ਪੈ ਰਿਹਾ ਇੰਡੀਆ ਨੂੰ, ਇਹਦੇ ਬਾਰੇ ਚਰਚਾ ਆਪਾਂ ਵੀਡੀਓ 'ਚ ਕਰਾਂਗੇ ਪੂਰੀ ਤਰ੍ਹਾਂ ਵਿਸਤਾਰ ਨਾਲ। ਸੋ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਇੱਕ ਵਾਰ। ਸੋ ਦੋਸਤੋ, ਦੋ ਹਜ਼ਾਰ ਬਾਈ ਵਿੱਚ ਜਿਹੜਾ ਰਸ਼ੀਆ ਵਾ ਉਹਨੇ ਅਟੈਕ ਕਰਤਾ ਸੀ ਯੂਕਰੇਨ ਤੇ। ਤੇ ਚਲੋ ਕਾਹਤੇ ਕੀਤਾ ਸੀ ਉਹ ਆਪਾਂ ਚਰਚਾ ਕਿਸੇ ਹੋਰ ਵੀਡੀਓ 'ਚ ਕਰਾਂਗੇ। ਸੋ ਯੂਕਰੇਨ ਤੇ ਅਟੈਕ ਕਰਤਾ ਸੀ ਰਸ਼ੀਆ ਨੇ ਦੋ ਹਜ਼ਾਰ ਬਾਈ ਵਿੱਚ, ਤੇ ਉਦੋਂ ਅਮਰੀਕਾ ਜਾਂ ਹੋਰ ਵੱਡੀਆਂ ਕੰਟਰੀਆਂ, ਯੂਰਪ ਦੀਆਂ ਜਿੰਨੀਆਂ ਕੰਟਰੀਆਂ ਵਾ, ਤੇ ਇਹਨਾਂ ਨੇ ਯਾਨੀ ਕਿ ਵਪਾਰ ਬੰਦ ਕਰਤਾ ਸੀ ਆਪਣੇ ਰਸ਼ੀਆ ਨਾਲ, ਤੇਲ ਲੈਣਾ ਬੰਦ ਕਰਤਾ ਸੀ। ਪਰ ਇੰਡੀਆ ਨੇ ਨਹੀਂ ਸੀ ਕੀਤਾ। ਇੰਡੀਆ ਉਦੋਂ ਤੋਂ ਤੇਲ ਯਾਨੀ ਕਿ ਰਸ਼ੀਆ ਨੇ ਤੇਲ ਹੋਰ ਸਸਤਾ ਕਰਤਾ ਸੀ ਆਪਣਾ, ਕਿਉਂਕਿ ਖਰੀਦਣ ਵਾਲੇ ਘੱਟ ਗਏ ਸੀ। ਤੇ ਇੰਡੀਆ ਯਾਨੀ ਕਿ ਤਿੰਨ ਸਾਲ ਤੋਂ ਬਹੁਤ ਸਸਤਾ ਤੇਲ ਖਰੀਦਣ ਡਿਆ ਵਾ ਉੱਥੋਂ ਰਸ਼ੀਆ ਤੋਂ। ਤੇ ਚਲੋ ਬਹੁਤ ਫਾਇਦਾ ਉਹਦਾ ਹੋਇਆ ਆਪਣੇ ਮੁਲਕ ਨੂੰ ਵੀ, ਕਿ ਪ੍ਰਾਈਵੇਟ ਕੰਪਨੀਆਂ ਨੂੰ ਵੀ ਬਹੁਤ ਹੋਇਆ ਫਾਇਦਾ, ਰਿਲਾਇੰਸ ਵੀ ਸ਼ਾਮਲ ਆ ਉਹਦੇ ਵਿੱਚ, ਤੇ ਗੌਰਮੈਂਟ ਨੂੰ ਬਹੁਤ ਫਾਇਦਾ ਹੋਇਆ, ਬਹੁਤ ਪੈਸਾ ਗੌਰਮੈਂਟ ਨੇ ਬਚਾਇਆ, ਇਨਫਰਾਸਟ੍ਰਕਚਰ ਤੇ ਲਾਇਆ, ਸੜਕਾਂ ਬਣਾਈਆਂ ਜਿਹੜੀਆਂ, ਭਾਰਤਮਾਲਾ ਪ੍ਰੋਜੈਕਟ ਬਣਾਇਆ ਵਾ, ਉਹ ਉਹਨਾਂ ਯਾਨੀ ਕਿ ਤੇਲ ਦੇ ਖਰਚਿਆਂ ਚੋਂ ਬਚਾ ਕੇ ਬਣਾਇਆ ਵਾ। ਤੇ ਆਮ ਲੋਕਾਂ ਨੂੰ ਵੀ ਬਹੁਤ ਫਾਇਦਾ ਹੋਇਆ। ਨਹੀਂ ਤੂੰ ਜੇ ਆਪਾਂ ਦੇਖੀਏ ਦਸ ਸਾਲ ਪਹਿਲਾਂ ਸੱਤਰ ਰੁਪਈਏ ਹੁੰਦਾ ਸੀ ਪੈਟਰੋਲ, ਤੇ ਹੁਣ ਵੀ ਨੱਬੇ ਜਾਂ ਸੌ ਰੁਪਏ ਨੂੰ ਮਿਲਦਾ ਪਿਆ ਜਿੰਨਾ ਇੱਕ ਸੌ ਪੰਜ ਨੂੰ। ਤੇ ਇੰਨੀ ਕੀਮਤ ਪੈਟਰੋਲ ਦੀ ਇੰਡੀਆ 'ਚ ਵਧੀ ਨਹੀਂ ਜਿੰਨੀ ਯਾਨੀ ਕਿ ਹੋਰ ਕੰਟਰੀਆਂ 'ਚ ਵੱਧ ਗਈ ਆ। ਉਹਦਾ ਕਾਰਨ ਇਹੀ ਆ ਕਿ ਇੰਡੀਆ ਨੂੰ ਯਾਨੀ ਕਿ ਸਸਤਾ ਤੇਲ ਰਸ਼ੀਆ ਤੋਂ ਮਿਲੀ ਜਾਂਦਾ ਸੀ, ਤੇ ਮਿਲਦਾ ਵੀ ਇੰਡੀਆ ਦੀ ਕਰੰਸੀ ਵਿੱਚ ਸੀਗਾ, ਇੰਡੀਆ ਇੰਡੀਆ ਦੀ ਕਰੰਸੀ 'ਚ ਵਪਾਰ ਕਰਨ ਦਿਆ ਸੀ ਰਸ਼ੀਆ ਨਾਲ।
ਸੋ ਉਸ ਵੇਲੇ ਜਿਹੜੇ ਯੂ ਐਸ ਦਾ ਪ੍ਰੈਜ਼ੀਡੈਂਟ ਸੀਗਾ ਜੋ ਬਾਈਡਨ, ਉਹਨੇ ਯਾਨੀ ਕਿ ਇਤਰਾਜ਼ ਜਤਾਇਆ ਸੀਗਾ ਕਿ ਅਸੀਂ ਯਾਨੀ ਕਿ ਸਾਰੇ ਮੁਲਕਾਂ ਨੇ ਇਹ ਤੇਲ ਲੈਣਾ ਬੰਦ ਕੀਤਾ ਰਸ਼ੀਆ ਤੋਂ, ਤੁਸੀਂ ਕਾਹਤੋਂ ਨਹੀਂ ਕਰਦੇ ਪਏ? ਕਿਉਂਕਿ ਕੰਮ ਤਾਂ ਯਾਨੀ ਕਿ ਯੂਕਰੇਨ ਨੇ, ਰਸ਼ੀਆ ਨੇ ਮਾੜਾ ਹੀ ਕੀਤਾ ਸੀ ਯੂਕਰੇਨ ਤੇ ਹਮਲਾ ਕਰਕੇ, ਇੱਕ ਕਮਜ਼ੋਰ ਦੇਸ਼ ਤੇ ਹਮਲਾ ਕੀਤਾ ਸੀ ਬਿਨਾਂ ਵਜ੍ਹਾ ਤੋਂ ਵੀ। ਤੇ ਉਦੋਂ ਫਿਰ ਇੰਡੀਆ ਨੇ ਯਾਨੀ ਕਿ ਬਹਾਨਾ ਜਿਹਾ ਲਾਤਾ ਸੀ ਕੋਈ, ਕਹਿੰਦੇ ਵੀ ਜੇ ਅਸੀਂ ਯਾਨੀ ਕਿ ਤੇਲ ਲੈਣਾ ਬੰਦ ਕਰਤਾ ਤਾਂ ਫਿਰ ਤੁਹਾਡਾ ਤੇਲ ਮਹਿੰਗਾ ਹੋ ਜਾਣਾ ਜਿੱਥੋਂ ਤੁਸੀਂ ਲੈਂਦੇ ਆ, ਕਿਉਂਕਿ ਇਹਦੀ ਮੰਗ ਵੱਧ ਜਾਣੀ ਉਹਦੀ। ਤਾਂ ਇੱਦਾਂ ਚਲੋ ਬਹਾਨੇ ਬੁਹਾਨੇ ਚਲਾ ਕੇ ਜੋ ਬਾਈਡਨ ਨੇ ਵੀ ਯਾਨੀ ਕਿ ਉਦੋਂ ਬਹੁਤੀ ਸਖਤੀ ਨਹੀਂ ਕੀਤੀ ਇੰਡੀਆ ਤੇ। ਤੇ ਇਸ ਤਰ੍ਹਾਂ ਬਹਾਨੇਬਾਜ਼ੀ ਨਾਲ ਚਲੋ ਇੰਡੀਆ ਨੇ ਚਾਰ ਪੰਜ ਸਾਲ ਵਧੀਆ ਸਸਤਾ ਤੇਲ ਖਰੀਦਿਆ ਤੇ ਉਹਦਾ ਇਹ ਲਾਹਾ ਖੱਟਿਆ ਕਹਿ ਸਕਦੇ। ਜੇ ਇੰਡੀਆ ਯਾਨੀ ਕਿ ਆਪਣੇ ਰਸ਼ੀਆ ਤੋਂ ਤੇਲ ਲੈਣਾ ਬੰਦ ਨਹੀਂ ਕਰਦਾ, ਅਮਰੀਕਾ ਦੀ ਗੱਲ ਨਹੀਂ ਮੰਨਦਾ, ਤਾਂ ਅਮਰੀਕਾ ਨੇ ਹੋਰ ਟੈਰਿਫ ਇੰਡੀਆ ਤੇ ਲਾ ਦੇਣੇ ਆ, ਤੇ ਜਿਹਦਾ ਕਰਕੇ ਇੰਡੀਆ ਦੀ ਇਕੋਨਮੀ ਜਿਹੜੀ ਹਜੇ ਇੰਨੀ ਵੱਡੀ ਵੀ ਹੈ ਨਹੀਂ ਗੀ ਕਿ ਉਹਨੂੰ ਫਰਕ ਨਾ ਪਵੇ ਅਮਰੀਕਾ ਦੇ ਟੈਰਿਫ ਦਾ। ਕਿਉਂਕਿ ਇਹ ਯਾਨੀ ਕਿ ਬਿਜ਼ਨਸ ਦੇ ਵਰਲਡ ਵਿੱਚ ਇੱਕ ਗੱਲ ਵਾ, ਜੇ ਅਮਰੀਕਾ ਛਿੱਕ ਮਾਰਦਾ ਆ ਤਾਂ ਸਾਰੀ ਦੁਨੀਆ ਨੂੰ ਖੰਘ ਲੱਗ ਜਾਂਦੀ ਆ। ਅਮਰੀਕਾ ਦੀ ਛਿੱਕ ਦਾ ਇੰਨਾ ਅਸਰ ਹੁੰਦਾ, ਬਾਕੀ ਸਾਰਿਆਂ ਨੂੰ ਜ਼ੁਕਾਮ ਹੋ ਜਾਂਦਾ ਆ। ਸੋ ਮੈਂ ਆਪਾਂ ਇਹੀ ਆਸ ਕਰਦੇ ਹਾਂ ਕਿ ਜਿਹੜਾ ਯੁੱਧ ਵਾ ਜਿੰਨਾ ਮੁਲਕਾਂ 'ਚ ਚੱਲਦਾ ਪਿਆ ਖਤਮ ਹੋਵੇ ਜਲਦੀ। ਦੋਸਤੋ, ਜਿਹੜਾ ਅਮਰੀਕਾ ਵਾ ਉਹ ਆਪਣੀ ਜਗ੍ਹਾ ਉਹ ਵੀ ਚਲੋ ਕੋਈ ਠੀਕ ਆ, ਕਿਉਂਕਿ ਜਿਹੜੀ ਜੰਗ ਆ ਇਹ ਸ਼ੁਰੂ ਤੋਂ ਰਸ਼ੀਆ ਨੇ ਕੀਤੀ ਹੋਈ ਆ, ਰਸ਼ੀਆ ਦੀ ਦੇਣ ਆ ਜੰਗ ਇਹ। ਤੇ ਰਸ਼ੀਆ ਜਿਹੜੇ ਪੈਸੇ ਕਮਾਉਂਦਾ ਵਾ ਯਾਨੀ ਕਿ ਤੇਲ ਵੇਚ ਕੇ ਇੰਡੀਆ ਨੂੰ ਜਾਂ ਚਾਈਨਾ ਨੂੰ, ਕਿਉਂਕਿ ਬਾਕੀ ਮੁਲਕਾਂ ਨੇ ਤਾਂ ਬੰਦ ਕੀਤਾ ਹੋਇਆ ਵਾ, ਵੈਸਟ ਦੀਆਂ ਸਾਰੀਆਂ ਕੰਟਰੀਆਂ ਨੇ ਵਪਾਰ ਕਰਨਾ ਬੰਦ ਕੀਤਾ ਹੋਇਆ ਰਸ਼ੀਆ ਨਾਲ। ਤੇ ਜਿਹੜਾ ਤੇਲ ਵੇਚਦਾ ਆ ਇੰਡੀਆ ਨੂੰ ਜਾਂ ਚਾਈਨਾ ਨੂੰ, ਤੇ ਉਹਨਾਂ ਪੈਸਿਆਂ ਨਾਲ ਯੂਕਰੇਨ ਤੇ ਬੰਬ ਸੁੱਟਦਾ ਪਿਆ ਵਾ, ਯੂਕਰੇਨ 'ਚ ਆਮ ਲੋਕ ਮਾਰਨ ਦਿਆ ਵਾ, ਕਮਜ਼ੋਰ ਨਾਲ ਧੱਕਾ ਕਰਦਾ ਪਿਆ ਵਾ। ਸੋ ਅਮਰੀਕਾ ਇਸ ਗੱਲ ਤੇ ਹੈ ਤਾਂ ਠੀਕ ਆ, ਕਿਉਂਕਿ ਨੈਤਿਕ ਤੌਰ ਤੇ ਜੇ ਵੇਖੀਏ ਆਪਾਂ, ਇਹ ਮਾੜੇ ਮੁਲਕ ਦਾ ਸਾਥ, ਜਿਹੜਾ ਮੁਲਕ ਗਲਤ ਕਰਦਾ ਆ ਉਹਦਾ ਸਾਥ ਦੇਣਾ ਹੈ ਤਾਂ ਚਲੋ ਇਹ ਗਲਤ ਗੱਲ ਹੀ ਆ। ਉਦੋਂ ਤੋਂ ਡੋਨਲਡ ਟਰੰਪ ਯਾਨੀ ਕਿ ਪ੍ਰੈਜ਼ੀਡੈਂਟ ਬਣੇ ਆ, ਉਸ ਤੋਂ ਬਾਅਦ ਗੇਮ ਯਾਨੀ ਕਿ ਸਾਰੀ ਪੁੱਠੀ ਘੁੰਮ ਗਈ ਇੰਡੀਆ ਲਈ, ਕਿਉਂਕਿ ਡੋਨਲਡ ਟਰੰਪ ਨੇ ਪਹਿਲਾਂ ਤਾਂ ਕਾਫੀ ਜ਼ੋਰ ਲਾਇਆ ਜਿੱਦਾਂ ਇਹ ਯੁੱਧ ਰੁਕਾਉਣ ਲਈ ਕਿ ਯੂਕਰੇਨ ਰਸ਼ੀਆ ਦਾ ਯੁੱਧ ਕਿਸ ਤਰ੍ਹਾਂ ਰੁਕਾ ਦਈਏ। ਬਹੁਤ ਮੀਟਿੰਗਾਂ ਕੀਤੀਆਂ ਯੂਕਰੇਨ ਨਾਲ ਵੀ, ਰਸ਼ੀਆ ਨਾਲ ਵੀ, ਪਰ ਕਿਸੇ ਤਰ੍ਹਾਂ ਉਹ ਯਾਨੀ ਕਿ ਸੂਤ ਨਹੀਂ ਆਇਆ, ਕਿਉਂਕਿ ਯੁੱਧ ਜਿਹੜੇ ਕਰਨੇ ਸੌਖੇ ਹੁੰਦੇ ਆ ਤੇ ਬਾਅਦ 'ਚ ਮੁਕਾਉਣੇ ਬਹੁਤ ਔਖੇ ਹੁੰਦੇ ਆ। ਤੇ ਉਸ ਤੋਂ ਬਾਅਦ ਯਾਨੀ ਕਿ ਇਹ ਇੰਡੀਆ ਦੇ ਵਾਲੇ ਹੋ ਗਏ ਸਾਰੇ ਯਾਨੀ ਕਿ ਰਸ਼ੀਆ ਨੂੰ ਪੈਸਾ ਕਿੱਥੋਂ ਆਉਣ ਦਿਆ ਇੰਨਾ, ਵੀ ਇੰਡੀਆ ਯਾਨੀ ਕਿ ਲੱਖਾਂ ਬੈਰਲ ਟਨ ਜਿਹੜਾ ਤੇਲ ਖਰੀਦਣ ਦਿਆ ਰਸ਼ੀਆ ਤੋਂ, ਉਹ ਜਿੰਨਾ ਜਿੰਨਾ ਪੈਸਾ ਯਾਨੀ ਕਿ ਇੰਡੀਆ ਦਿੰਦਾ ਰਸ਼ੀਆ ਨੂੰ, ਸਾਰਾ ਪੈਸਾ ਉਹ ਯੁੱਧ ਤੇ ਲਾਉਣ ਦਿਆ ਵਾ, ਬੰਬ ਸੁੱਟਣ ਦੇ ਯੂਕਰੇਨ ਤੇ, ਆਮ ਲੋਕ ਬਹੁਤ ਜ਼ਿਆਦਾ ਮਰਨ ਦੇ ਆ। ਸੋ ਉਸ ਤੋਂ ਬਾਅਦ ਯਾਨੀ ਕਿ ਜਦੋਂ ਅਮਰੀਕਾ ਨੇ ਇਹ ਚੀਜ਼ ਵੇਖੀ ਕਿ ਹੁਣ ਆਪਾਂ ਰਸ਼ੀਆ ਹਟਦਾ ਨਹੀਂ ਪਿਆ ਯੁੱਧ ਕਰਨ ਤੋਂ, ਤੇ ਇਹਦਾ ਯਾਨੀ ਕਿ ਮਨੀ ਸਪਲਾਈ ਰੋਕੀਏ ਕਿਸੇ ਤਰ੍ਹਾਂ, ਵੀ ਜਿੱਥੋਂ ਯਾਨੀ ਕਿ ਇਹਨੂੰ ਪੈਸੇ ਬਣਦੇ ਆ ਉਹ ਰੋਕੀਏ। ਤੇ ਇਹਨਾਂ ਨੇ ਯਾਨੀ ਕਿ ਸੈਂਕਸ਼ਨ ਲਾ ਤੇ ਜਿੰਨੇ ਵੀ ਮੁਲਕ ਰਸ਼ੀਆ ਨਾਲ ਵਪਾਰ ਕਰਦੇ ਆ। ਇਹ ਚੀਨ ਵੀ ਬਹੁਤ ਤੇਲ ਖਰੀਦਦਾ ਆਪਣੇ ਰਸ਼ੀਆ ਤੋਂ, ਇੰਡੀਆ ਵੀ ਬਹੁਤ ਖਰੀਦਦਾ ਆ। ਤੇ ਇਹਨਾਂ ਨੇ ਸੈਂਕਸ਼ਨ ਲਾ ਤੇ ਪਹਿਲਾਂ ਪੱਚੀ ਪਰਸੈਂਟ ਸੈਂਕਸ਼ਨ ਇੰਡੀਆ ਤੇ ਲਾਏ ਆ, ਕਿ ਇੰਡੀਆ ਨੇ ਵੀ ਬਹੁਤ ਸੈਂਕਸ਼ਨ ਲਾਏ ਹੋਏ ਆ, ਜਿਹੜੀਆਂ ਯੂ ਐਸ ਤੋਂ ਚੀਜ਼ਾਂ ਇੰਡੀਆ ਇੰਪੋਰਟ ਕਰਦਾ ਤੇ ਬਹੁਤ ਟੈਕਸ ਲਾਇਆ ਹੋਇਆ ਇੰਡੀਆ ਨੇ।
ਤੇ ਪੱਚੀ ਪਰਸੈਂਟ ਟੈਕਸ ਤਾਂ ਪਹਿਲਾਂ ਟਰੰਪ ਨੇ ਉਸ ਚੀਜ਼ ਦਾ ਲਾਇਆ ਇੰਡੀਆ ਤੇ ਕਿ ਜਿਹਨੇ ਤੁਸੀਂ ਸਾਡੇ ਤੇ ਟੈਕਸ ਲਾਇਆ ਉਹਦੇ ਮੁਕਾਬਲੇ ਇਹ ਆ। ਤੇ ਪੱਚੀ ਪਰਸੈਂਟ ਟੈਰਿਫ ਜਿਹੜਾ ਲਾਤਾ ਉਹ ਇਸ ਚੀਜ਼ ਦਾ ਕਿ ਤੁਸੀਂ ਰਸ਼ੀਆ ਤੋਂ ਤੇਲ ਖਰੀਦਦੇ ਆ। ਤੇ ਟੋਟਲ ਯਾਨੀ ਕਿ ਡੋਨਲਡ ਟਰੰਪ ਨੇ ਪੰਜਾਹ ਪਰਸੈਂਟ ਟੈਰਿਫ ਆਪਣੇ ਇੰਡੀਆ ਤੇ ਲਾਤਾ ਆ ਹੁਣ ਤੱਕ। ਤੇ ਇਹਦਾ ਯਾਨੀ ਕਿ ਇੰਡੀਆ ਨੂੰ ਨੁਕਸਾਨ ਬਹੁਤ ਹੋਣ ਦਿਆ, ਕਿਉਂਕਿ ਜਿਹੜਾ ਦੁਨੀਆ ਦਾ ਵਪਾਰ ਆ ਉਹ ਹੁੰਦਾ ਡਾਲਰ ਤੇ, ਦੁਨੀਆ ਡਾਲਰ ਦੇ ਸਿਰ ਤੇ ਵਪਾਰ ਕਰਦੀ ਆ। ਤੇ ਇੰਡੀਆ ਲਗਭਗ ਚਾਲੀ ਤੋਂ ਪੰਜਾਹ ਬਿਲੀਅਨ ਡਾਲਰ ਜਿਹੜੀ ਚੀਜ਼ ਵਾ ਉਹ ਯੂ ਐਸ ਭੇਜਦਾ ਹਰ ਸਾਲ। ਤੇ ਉਹ ਜਿਹੜਾ ਵਪਾਰ ਆ ਉਹ ਬਹੁਤ ਜ਼ਿਆਦਾ ਘਟ ਗਿਆ ਵਾ। ਬਹੁਤ ਜ਼ਿਆਦਾ ਚਮੜੇ ਦੇ ਵਪਾਰੀ ਆ ਜਿਹੜੇ, ਜਾਂ ਹੋਰ ਜਿੰਨਾ ਵੀ ਵਪਾਰ ਜਿਹੜਾ ਆਪਣੇ ਯੂ ਐਸ ਨੂੰ ਇੰਡੀਆ ਤੋਂ ਚੀਜ਼ਾਂ ਜਾਂਦੀਆਂ ਆ, ਉਹਨਾਂ ਦਾ ਵਪਾਰ ਬਹੁਤ ਜ਼ਿਆਦਾ ਘਟ ਗਿਆ ਵਾ। ਤੇ ਇਹਦਾ ਇੰਡੀਆ ਨੂੰ ਨੁਕਸਾਨ ਯਾਨੀ ਕਿ ਬਹੁਤ ਹੁੰਦਾ ਪਿਆ ਟੈਰਿਫ ਦਾ। ਤੇ ਦੂਜੇ ਪਾਸੇ ਹੁਣ ਇਹ ਫੇਰ ਵੀ ਇੰਡੀਆ ਪੂਰਾ ਕਰੀ ਜਾਂਦਾ ਸੀਗਾ ਰਸ਼ੀਆ ਤੋਂ ਸਸਤਾ ਤੇਲ ਲੈ ਕੇ, ਕਿਉਂਕਿ ਇੰਡੀਆ ਬਹੁਤ ਵੱਡੀ ਕੰਟਰੀ ਆ, ਇੱਥੇ ਕਰੋੜਾਂ ਮੋਟਰਸਾਈਕਲ ਗੱਡੀਆਂ ਚੱਲਦੇ ਪਏ ਆ ਇਸ ਟਾਈਮ। ਤੇ ਇੰਡੀਆ ਨੇ ਸਭ ਤੋਂ ਜ਼ਿਆਦਾ ਤੇਲ ਮੈਨੂੰ ਲੱਗਦਾ ਦੁਨੀਆ ਵਿੱਚ ਇੰਡੀਆ ਹੀ ਮੰਗਾਉਂਦਾ ਹੋਣਾ ਵਾ। ਸੋ ਜਿਹੜਾ ਇੰਡੀਆ ਵਾ ਉਹ ਆਪਣਾ ਸਭ ਤੋਂ ਜ਼ਿਆਦਾ ਐਕਸਪੋਰਟ ਜਿੱਦਾਂ ਅਮਰੀਕਾ ਨੂੰ ਕਰਦਾ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਚਾਲੀ ਪੰਜਾਹ ਬਿਲੀਅਨ ਡਾਲਰ ਦਾ ਯਾਨੀ ਕਿ ਵਪਾਰ ਹੁੰਦਾ ਇੰਡੀਆ ਅਮਰੀਕਾ ਵਿੱਚ, ਐਕਸਪੋਰਟ ਇੰਡੀਆ ਜਿਹੜਾ ਕਰਦਾ ਅਮਰੀਕਾ ਨੂੰ। ਤੇ ਉੱਤੇ ਜਦੋਂ ਹੁਣ ਪੰਜਾਹ ਪਰਸੈਂਟ ਟੈਰਿਫ ਲੱਗ ਗਿਆ, ਜਿਹੜੀ ਸੌ ਦੀ ਚੀਜ਼ ਆ ਉਹ ਡੇਢ ਸੌ ਦੀ ਹੋ ਜਾਣੀ ਯੂ ਐਸ ਵਿੱਚ, ਤੇ ਉੱਥੇ ਫਿਰ ਕਿਸੇ ਨੇ ਖਰੀਦਣੀ ਨਹੀਂ ਗੀ ਇੰਨੀ ਮਹਿੰਗੀ, ਕਿਉਂਕਿ ਜ਼ਿਆਦਾਤਰ ਜਿਹੜੇ ਕੱਪੜਾ ਦੇ ਵਪਾਰੀ ਆ, ਗਹਿਣਿਆਂ ਦੇ ਵਪਾਰੀ ਆ, ਚਮੜਿਆਂ ਦੇ ਵਪਾਰੀ ਆ, ਇਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਇੰਨੇ ਟਾਈਮ ਵਿੱਚ। ਤੇ ਉਹ ਯਾਨੀ ਕਿ ਇੰਡੀਆ ਦੀ ਗੌਰਮੈਂਟ ਤੇ ਵੀ ਬਹੁਤ ਪ੍ਰੈਸ਼ਰ ਪਾ ਰਹੇ ਆ ਕਿ ਤੁਸੀਂ ਕਿਸੇ ਵੀ ਤਰ੍ਹਾਂ ਅਮਰੀਕਾ ਨਾਲ ਟ੍ਰੇਡ ਡੀਲ ਕਰ ਲਓ ਤੇ ਯਾਨੀ ਕਿ ਸਾਡੀ ਵੀ ਯਾਨੀ ਕਿ ਰੋਜੀ ਰੋਟੀ ਬਚ ਜਾਵੇ, ਸਾਡਾ ਵੀ ਵਪਾਰ ਹੁੰਦਾ ਰਹੇ। ਸੋ ਡੋਨਲਡ ਟਰੰਪ ਨੇ ਅਨਾਉਂਸ ਕਰਤਾ ਆ ਹੁਣ ਕਿ ਜੇ ਇੰਡੀਆ ਤੇਲ ਲੈਣਾ ਨਹੀਂ ਬੰਦ ਕੀਤਾ ਰਸ਼ੀਆ ਤੋਂ ਤਾਂ ਟੈਰਿਫ ਜਿਹੜੇ ਆ ਹੋਰ ਵਧਾ ਦੇਣੇ ਆ। ਸੋ ਇਹਦੇ ਰਿਜ਼ਲਟ ਵਿੱਚ ਇੰਡੀਆ ਨੇ ਯਾਨੀ ਕਿ ਤੇਲ ਲੈਣਾ ਘਟਾਤਾ ਰਸ਼ੀਆ ਤੋਂ ਤੇ ਦਸੰਬਰ ਤੱਕ ਪੂਰੀ ਤਰ੍ਹਾਂ ਬੰਦ ਕਰ ਦੇਣਾ ਆ। ਪਹਿਲਾਂ ਤਾਂ ਚਲੋ ਇੰਡੀਆ ਨੇ ਵੀ ਬਹੁਤ ਆਨਾਕਾਨੀ ਕੀਤੀ ਇਸ ਚੀਜ਼ 'ਚ ਕਿ ਨਹੀਂ ਵੀ ਸਾਡਾ ਰਸ਼ੀਆ ਨਾਲ ਬਹੁਤ ਪੁਰਾਣੀ ਦੋਸਤੀ ਆ, ਕਿਉਂਕਿ ਜਿਹੜਾ ਇੰਡੀਆ ਕੋਲ ਡਿਫੈਂਸ ਸਿਸਟਮ ਹੈ ਐਸ ਚਾਰ ਸੌ, ਉਹ ਇਹਨਾਂ ਨੇ ਰਸ਼ੀਆ ਤੋਂ ਖਰੀਦਿਆ ਹੋਇਆ ਵਾ, ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਸੀ ਉਹ 'ਚ ਬਹੁਤ ਕੰਮ ਆਇਆ ਸੀ ਐਤਕੀ। ਸੋ ਪਹਿਲਾਂ ਇੰਡੀਆ ਨੇ ਬਹੁਤ ਆਨਾਕਾਨੀ ਕੀਤੀ, ਪਰ ਇਸ ਚੀਜ਼ 'ਚ ਯਾਨੀ ਕਿ ਇੰਡੀਆ ਦੀ ਮਜਬੂਰੀ ਬਣ ਗਈ ਆ ਹੁਣ। ਤੇ ਇਹਦੇ ਰਿਜ਼ਲਟ ਵਿੱਚ ਯਾਨੀ ਕਿ ਹੁਣ ਹੋਰ ਪਾਸਿਓਂ ਤੇਲ ਲੈਣ ਦੀ ਯਾਨੀ ਕਿ ਕਵਾਇਦ ਸ਼ੁਰੂ ਕਰ ਦਿੱਤੀ ਆ ਇੰਡੀਆ ਦੀ ਗੌਰਮੈਂਟ ਨੇ। ਉਹ ਇਸ ਚੀਜ਼ ਦਾ ਨਤੀਜਾ ਹੁਣ ਇਹ ਨਿਕਲਿਆ ਵਾ ਕਿ ਜਿਹੜੀ ਰਿਲਾਇੰਸ ਕੰਪਨੀ ਆ, ਜਿਹੜੀ ਰਿਫਾਈਨਰੀ ਆ ਜਿਨ੍ਹਾਂ ਦੀ, ਉਹਨਾਂ ਨੇ ਅਫਰੀਕਾ 'ਚ ਆਰਡਰ ਕਰਤੇ ਆ ਢਾਈ ਮਿਲੀਅਨ ਡਾਲਰ ਦੇ ਕਿ ਜਿਹੜਾ ਤੇਲ ਅਫਰੀਕਾ ਤੋਂ ਹੁਣ ਮੰਗਾਇਆ ਜਾਊਗਾ, ਕਿਉਂਕਿ ਰਿਫਾਈਨਰੀ ਹੈ ਨਾ, ਰਿਫਾਈਨ ਕਰਦੇ ਕੱਚੇ ਤੇਲ ਨੂੰ, ਫੇਰ ਪੈਟਰੋਲ ਡੀਜ਼ਲ ਉੱਥੋਂ ਬਣਾਉਂਦੇ ਆ। ਸੋ ਤਾਂ ਇਸ ਕਰਕੇ ਜਿਹੜਾ ਕੀਮਤਾਂ ਆ ਹੁਣ ਪੈਟਰੋਲ ਡੀਜ਼ਲ ਦੀਆਂ ਉਹ ਇੰਡੀਆ 'ਚ ਵਧਣ ਜਾ ਰਹੀਆਂ, ਕਿਉਂਕਿ ਰਸ਼ੀਆ ਤੋਂ ਸਸਤਾ ਤੇਲ ਮਿਲਦਾ ਸੀ ਤੇ ਅਫਰੀਕਾ ਜਾਂ ਮਿਡਲ ਈਸਟ ਜਾਂ ਅਮਰੀਕਾ ਤੋਂ ਹੁਣ ਤੇਲ ਥੋੜ੍ਹਾ ਜਿਹਾ ਆਪਾਂ ਨੂੰ ਇੰਡੀਆ ਨੂੰ ਇਹ ਮਹਿੰਗਾ ਮਿਲਿਆ ਕਰੂਗਾ। ਡੋਨਲਡ ਟਰੰਪ ਵਾ ਉਹਨੇ ਯਾਨੀ ਕਿ ਇੱਕ ਹੋਰ ਚੀਜ਼ 'ਚ ਇੰਡੀਆ ਨੂੰ ਫਸਾਇਆ ਹੋਇਆ ਵਾ ਕਿ ਸਾਡੇ ਨਾਲ ਟ੍ਰੇਡ ਡੀਲ ਕੀਤੀ ਜਾਵੇ। ਅਮਰੀਕਾ ਚਾਹੁੰਦਾ ਵਾ ਕਿ ਇੰਡੀਆ ਟ੍ਰੇਡ ਡੀਲ ਕਰੇ ਅਮਰੀਕਾ ਨਾਲ ਤੇ ਜਿਹੜਾ ਅਮਰੀਕਾ ਦੇ ਡੇਅਰੀ ਪ੍ਰੋਡਕਟ ਆ ਜਾਂ ਖੇਤੀ ਦੇ ਪ੍ਰੋਡਕਟ ਵਾ ਉਹ ਇੰਡੀਆ ਦੀ ਮਾਰਕੀਟ 'ਚ ਆ ਕੇ ਵਿਕਣ, ਕਿਉਂਕਿ ਅਮਰੀਕਾ ਜਿਹੜਾ ਵਾ ਉਹ ਸਭ ਤੋਂ ਵੱਡਾ ਐਕਸਪੋਰਟਰ ਆ ਮੱਕੀ ਦਾ, ਦੁਨੀਆ 'ਚ ਸਭ ਤੋਂ ਜ਼ਿਆਦਾ ਮੱਕੀ ਅਮਰੀਕਾ 'ਚ ਹੁੰਦੀ ਆ। ਸੋ ਜਿਹੜੇ ਜਿਹੜੇ ਅਮਰੀਕਾ ਦੇ ਕਿਸਾਨ ਆ ਉਹ ਜ਼ਿਆਦਾਤਰ ਰਿਪਬਲਿਕਨ ਪਾਰਟੀ ਦੇ ਵੋਟਰ ਆ, ਜਿਹੜੀ ਟਰੰਪ ਦੀ ਪਾਰਟੀ ਆ।
ਜਿਨ੍ਹਾਂ ਸਟੇਟਾਂ 'ਚ ਖੇਤੀ ਜ਼ਿਆਦਾ ਹੁੰਦੀ ਆ, ਉੱਥੇ ਇਹਨਾਂ ਨੂੰ ਵੋਟਾਂ ਜ਼ਿਆਦਾ ਪੈਂਦੀਆਂ ਆ। ਉਹਨਾਂ ਨੇ ਯਾਨੀ ਕਿ ਇਕੱਠੇ ਹੋ ਕੇ ਥੋੜ੍ਹਾ ਪ੍ਰੈਸ਼ਰ ਬਣਾਇਆ ਹੋਇਆ ਟਰੰਪ ਤੇ ਕਿ ਸਾਨੂੰ ਕੋਈ ਮਾਰਕੀਟ ਲੱਭ ਕੇ ਦਿਓ ਦੁਨੀਆ ਵਿੱਚ, ਕਿ ਜਿੱਥੇ ਸਾਡੇ ਪ੍ਰੋਡਕਟ ਜਾ ਕੇ ਅਸੀਂ ਆਪਣੇ ਪ੍ਰੋਡਕਟ ਵੇਚ ਸਕੀਏ। ਜਿਹੜੀ ਮੱਕੀ ਦੀ ਗੱਲ ਆ, ਜਿਹੜੀ ਆਪਣੇ ਯੂ ਐਸ ਦੀ ਮੱਕੀ ਆ, ਉਹ ਜੀ ਐਮ ਕਿਸਮ ਦੀ ਮੱਕੀ ਆ, ਯਾਨੀ ਕਿ ਜੈਨੇਟਿਕ ਮੋਡੀਫਾਈਡ ਆ। ਉਹ ਮੱਕੀ ਯਾਨੀ ਕਿ ਆਮ ਇਨਸਾਨਾਂ ਦੇ ਖਾਣ ਲਈ ਨਹੀਂ ਬਣੀ ਹੋਈ, ਤਾਂ ਇੰਡੀਆ ਨੇ ਯਾਨੀ ਕਿ ਇਨਕਾਰ ਕਰਤਾ ਵਾ ਉਹਨਾਂ ਨੂੰ ਕਿ ਅਸੀਂ ਇਹ ਮੱਕੀ ਤੁਹਾਡੇ ਤੋਂ ਨਹੀਂ ਲੈ ਸਕਦੇ ਕਿਉਂਕਿ ਇਹ ਜੈਨੇਟਿਕ ਮੋਡੀਫਾਈਡ ਆ। ਪਰ ਯਾਨੀ ਕਿ ਅਮਰੀਕਾ ਨੇ ਬਹਾਨਾ ਬਣਾਇਆ ਵਾ ਕਿ ਤੁਸੀਂ ਜਿਹੜਾ ਈਥਾਨੋਲ ਵਿੱਚ ਈਥਾਨੋਲ ਪਾਉਂਦੇ ਆ ਤੇਲ ਵਿੱਚ, ਤੁਸੀਂ ਉਸ ਮੱਕੀ ਦਾ ਈਥਾਨੋਲ ਤਾਂ ਬਣਾ ਹੀ ਸਕਦੇ ਆ, ਕਿਉਂਕਿ ਜਿਹੜਾ ਇੰਡੀਆ ਵਾ ਪਹਿਲਾਂ ਇਹ ਮੱਕੀ ਐਕਸਪੋਰਟ ਕਰਦਾ ਹੁੰਦਾ ਸੀ ਪਹਿਲੇ ਟਾਈਮਾਂ 'ਚ, ਪਰ ਹੁਣ ਇੰਡੀਆ 'ਚ ਮੱਕੀ ਹੁਣ ਵੀ ਜ਼ਿਆਦਾ ਰਹੀ ਆ, ਪਰ ਇਹ ਦੂਜੇ ਮੁਲਕਾਂ ਤੋਂ ਮੰਗਾ ਰਿਹਾ ਮੱਕੀ, ਕਿਉਂਕਿ ਜਿਹੜਾ ਪੈਟਰੋਲ ਵਾ ਇਹਦੇ ਵਿੱਚ ਇਹ ਵੀਹ ਪਰਸੈਂਟ ਈਥਾਨੋਲ ਪਾ ਰਹੇ ਆ। ਇੱਕ ਲੀਟਰ, ਯਾਨੀ ਕਿ ਸੌ ਲੀਟਰ ਜੇ ਪੈਟਰੋਲ ਆ, ਉਹਦੇ ਵਿੱਚ ਵੀਹ ਲੀਟਰ ਈਥਾਨੋਲ ਪਾਇਆ ਜਾ ਰਿਹਾ ਵਾ ਇੰਡੀਆ ਦੇ ਵਿੱਚ। ਸੋ ਇਸ ਕਰਕੇ ਮੱਕੀ ਦੀ ਮੰਗ ਯਾਨੀ ਕਿ ਬਹੁਤ ਵਧੀ ਹੋਈ ਆ। ਪਰ ਜਿਹੜਾ ਅਮਰੀਕਾ ਵਾ ਉਹ ਚਾਹੁੰਦਾ ਵਾ ਕਿ ਜਿਹੜਾ ਇੰਡੀਆ ਵਾ ਉਹ ਮੱਕੀ ਸਾਡੇ ਤੋਂ ਖਰੀਦੇ, ਤਾਂ ਕਿ ਸਾਡੇ ਯਾਨੀ ਕਿ ਕਿਸਾਨਾਂ ਦਾ ਥੋੜ੍ਹਾ ਫਾਇਦਾ ਹੋ ਸਕੇ। ਸੋ ਬਾਕੀ ਜੀਓ ਪੋਲੀਟਿਕਸ ਜਿਹੜੀ ਆ ਇਹ ਬਹੁਤ ਅਨਪ੍ਰੈਡਿਕਟੇਬਲ ਹੁੰਦੀ ਆ, ਇਹ 'ਚ ਪਤਾ ਨਹੀਂ ਹੁੰਦਾ ਅਗਲੇ ਮਹੀਨੇ ਕੀ ਹੋ ਜਾਣਾ ਵਾ। ਤੇ ਅਸੀਂ ਆਸ ਕਰਦੇ ਹਾਂ ਜੋ ਵੀ ਹੋਵੇ ਆਪਣੇ ਇੰਡੀਆ ਦੇ ਭਲੇ ਲਈ ਹੋਵੇ। ਦੇਖੋ ਬਾਕੀ ਆਗੇ ਆਗੇ ਦੇਖੋ ਹੋਤਾ ਹੈ ਕਿਆ, ਜਿਹੜਾ ਇੱਕ ਡਾਇਲੌਗ ਆ ਬਹੁਤ ਮਸ਼ਹੂਰ ਆ। Thanks for watching the video.